ਸਤਿ ਸ਼੍ਰੀ ਅਕਾਲ ਜੀ ਸੋਹਣਿਓ ਸਾਰਿਆਂ ਨੂੰ। ਆਪਾਂ ਇੱਕ ਰੀਲ ਪਾਈ ਸੀ ਠੇਕੇ ਤੇ ਜ਼ਮੀਨ ਵਾਸਤੇ। ਮੈਂ ਕੋਈ ਕਾਪੀ ਪੈਨ ਤਾਂ ਚੱਕਣਾ ਨਹੀਂ, ਮੈਂ ਤਾਂ ਤੁਹਾਨੂੰ ਜੱਟੂ ਹਿਸਾਬ ਨਾਲ ਠੇਕੇ ਵਾਲੀ ਜ਼ਮੀਨ ਆ ਚਾਹੇ ਦੂਈ ਆ, ਉਹਦਾ ਸਾਰਾ ਹਿਸਾਬ ਕਿਤਾਬ ਕੱਢ ਕੇ ਦੱਸ ਦੇਣਾ ਵੀ ਆਪਾਂ ਫੇਲ ਕਿਉਂ ਆ। ਕਦੇ ਤੁਸੀਂ ਸੋਚਿਆ ਵੀ ਇੱਕ ਐਡਾ ਬੜਾ ਕੰਟਰੀ ਹੁੰਦਾ, ਉਹਦੇ ਵੀ ਟ੍ਰੈਜਰੀ ਬੌਂਡਸ ਖਰੀਦੇ ਹੁੰਦੇ ਨੇ? ਸੋਚਿਆ ਕਦੇ ਆਪਾਂ? ਪੰਜਾਹ ਲੱਖ ਦੀ ਆਪਣੇ ਕੋਲ ਗੱਡੀ ਆ, ਭਾਵੇਂ ਦੋ ਲੱਖ ਦੀ ਗੱਡੀ ਆ, ਉਹਦੀ ਵੀ ਆਪਾਂ ਇੰਸ਼ੋਰੈਂਸ ਕਰਾਈ ਵੀ ਹੁੰਦੀ ਆ। ਫਸਲ ਜਿਹੜੀ ਪੰਜਾਹ ਲੱਖ ਦੀ ਪਈ ਆ, ਉਹਦੀ ਕਾਹਦੀ ਇੰਸ਼ੋਰੈਂਸ ਆ ਆਪਣੀ? ਪੈਟਰੋਲ ਪੰਪ ਆ, ਉਹਦੇ ਤੇ ਵੀ ਤੇਲ ਰਿਜ਼ਰਵ ਰੱਖਿਆ ਵਾ ਹੁੰਦਾ, ਡੀਸੀ ਕੋਟਾ ਹੁੰਦਾ ਵੀ ਜੇ ਕੋਈ ਐਮਰਜੈਂਸੀ ਆ ਗਈ ਕੰਟਰੀ ਨੂੰ ਜਾਂ ਸਟੇਟ ਨੂੰ, ਉਹਦੇ ਵਾਸਤੇ ਤੁਸੀਂ ਇੱਕ ਰਿਜ਼ਰਵ ਫਿਊਲ ਰੱਖਣਾ। ਆਪਣਾ ਕੀ ਰਿਜ਼ਰਵ ਹੈ? ਇਹ ਕਦੇ ਸੋਚਿਆ ਵੀ ਪਹਿਲਾਂ ਜਿਹੜੇ ਆਪਣੇ ਪਿਓ ਦਾਦੇ ਪੜਦਾਦੇ ਸੀ, ਉਹ ਭੜੋਲਿਆਂ 'ਚ ਕਣਕ ਕਿਉਂ ਭਰ ਕੇ ਰੱਖਦੇ ਸੀ? ਕਦੇ ਆਪਣੇ ਭੜੋਲੇ 'ਚ ਕਣਕ ਦੇਖੀ ਆ ਤੁਸੀਂ? ਇਹ ਕਾਜ਼ ਨੇ ਜਿਨ੍ਹਾਂ ਕਰਕੇ ਆਪਣੀ ਖੇਤੀ ਆ ਜਿਹੜੀ ਉਹ ਐ ਨੋਜ਼ ਉਹਨੇ ਥੱਲੇ ਨੂੰ ਸਿੱਟ ਲਈ, ਡੇ ਬਾਏ ਡੇ ਆਪਾਂ ਥੱਲੇ ਨੂੰ ਜਾ ਰਹੇ ਹਾਂ। ਠੀਕ ਆ, ਜੇ ਮੇਰੇ ਵਰਗਾ ਕੋਈ ਬੋਲਦਾ, ਉਹਨੂੰ ਕਹਿੰਦੇ ਨੇ ਤੇਰੀ ਕਾਹਦੀ ਦੇਣ ਆ। ਮੈਂ ਕਿਹੜਾ ਯਾਰ ਕਹਿੰਦਾ ਮੇਰੀ ਕੋਈ ਦੇਣ ਆ, ਮੈਂ ਤਾਂ ਗੱਲ ਕਰਦਾ। ਮੈਂ ਕਿਹੜਾ ਕਹਿਣਾ ਵੀ ਮੇਰੀ ਗੱਲ ਤੁਸੀਂ ਮੰਨ ਲਓ, ਮੈਂ ਤਾਂ ਆਪਣਾ ਪੁਆਇੰਟ ਆਫ View ਰੱਖਤਾ ਤੁਹਾਡੇ ਸਾਹਮਣੇ, ਤੁਹਾਨੂੰ ਚੰਗੀ ਲੱਗਦੀ ਆ ਸੁਣ ਲਓ, ਨਹੀਂ ਐ ਚੱਕ ਦੂਗਾ ਨੂੰ। ਆ ਜਾਓ ਫਿਰ ਤੁਹਾਨੂੰ ਦੱਸਦਾ ਗੱਲਾਂ ਹੋਰ। ਚੜ੍ਹਦੇ ਚੜ੍ਹਾਏ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ, ਸਭ ਤੋਂ ਕਮਜ਼ੋਰ ਵਰਗ, ਸਭ ਤੋਂ ਕਮਜ਼ੋਰ ਇਕਾਈ ਦੇਸ਼ ਦੇ ਵਿੱਚ, ਆਪਣੇ ਦੇਸ਼ 'ਚ ਮੈਂ ਗੱਲ ਕਰਦਾ, ਵੈਸੇ ਚਾਹੇ ਗਲੋਬਲੀ ਵੀ ਕਹਿ ਲਓ, ਸਭ ਤੋਂ ਕਮਜ਼ੋਰ ਇਕਾਈ ਹੈਗੀ ਆ ਫਾਰਮਰ, ਕਿਸਾਨ ਸਭ ਤੋਂ ਕਮਜ਼ੋਰ ਇਕਾਈ ਆ। ਪਰ ਉਹਦੇ ਡਿਸਪਾਈਟ ਕਿਸਾਨ ਹੀ ਸਭ ਨੂੰ ਬੜੀਆਂ ਬੜਕਾਂ ਮਾਰਦਾ। ਗਾਣਿਆਂ 'ਚ ਵੀ ਜੱਟ ਜੱਟ ਹੋਈ ਜਾਂਦੀ ਆ, ਬੱਲੇ ਬੱਲੇ ਹੋਈ ਜਾਂਦੀ ਆ, ਫਲੈਸ਼ੀ ਕਾਰਾਂ, ਲਵਿਸ਼ ਲਾਈਫ, ਵੱਡੇ ਵੱਡੇ ਟਰੈਕਟਰ। ਪਰ ਇੱਕ ਗੱਲ ਨੋਟ ਡਾਊਨ ਕਰ ਲਓ ਕਾਪੀ ਪੈਨ ਚੱਕ ਕੇ, ਆਪਣੇ ਪਿੰਡ 'ਚ, ਆਪਣੇ ਹਲਕੇ 'ਚ, ਆਪਣੇ ਜ਼ਿਲ੍ਹੇ 'ਚ ਕਦੇ ਦੇਖ ਲਿਓ, ਜ਼ਿਮੀਂਦਾਰ ਕੋਲ ਭਾਵੇਂ ਵੀਹ ਕਿੱਲੇ ਨੇ, ਭਾਵੇਂ ਦਸ ਕਿੱਲੇ ਨੇ, ਭਾਵੇਂ ਸੌ ਕਿੱਲਾ ਹੈ, ਜ਼ਿਮੀਂਦਾਰ ਦੋ ਤੋਂ ਪੰਜ ਸਾਲਾਂ ਦੀ ਸੱਟ ਨਹੀਂ ਝੱਲ ਸਕਦਾ। ਪੰਜ ਸਾਲਾਂ ਦੀ ਸੱਟ ਜ਼ਿਮੀਂਦਾਰ ਨੂੰ ਕੰਗਾਲ ਕਰ ਦਿੰਦੀ ਆ ਤੇ ਪੰਜਾਹ ਕਿੱਲਿਆਂ ਵਾਲਾ ਵੀ ਦਸ ਕਿੱਲੇ ਵੇਚ ਦਿੰਦਾ ਹੈ। ਚਾਹੇ ਜ਼ਿਮੀਂਦਾਰ ਦਾ ਕੋਈ ਬੱਚਾ ਗਲਤ ਹੋ ਗਿਆ, ਚਾਹੇ ਉਹਨੂੰ ਬਿਮਾਰੀ ਨੇ ਆ ਕੇ ਦੱਬ ਲਿਆ, ਚਾਹੇ ਉਹਨੂੰ ਫਸਲ ਨੇ ਆ ਕੇ ਦੱਬ ਲਿਆ, ਚਾਹੇ ਉਹਨੂੰ ਉਹਦੀਆਂ ਫੁਕਰੀਆਂ ਨੇ ਜਾਂ ਉਹਦੇ ਗਲਤ ਖਰਚਿਆਂ ਨੇ ਉਹ ਗਲਤ ਰਾਹੇ ਪੈ ਗਿਆ। ਫਾਰਮਰ ਇੱਕ ਇਹੀ ਜਿਹੀ ਇਕਾਈ ਆ ਜਿਹੜੀ ਦੋ ਤੋਂ ਪੰਜ ਸਾਲ ਇਹ ਕੱਟਦਾ। ਹਰ ਕੋਈ ਵੀ ਬਿਜ਼ਨਸ ਆ, ਟਰੇਡ ਆ, ਆੜ੍ਹਤੀ ਆ, ਕੋਈ ਹੋਰ ਕੰਮ ਆ, ਉਹ ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਘੁਲੀ ਜਾਊਗਾ। ਫਾਰਮਰ ਦੋ ਤੋਂ ਪੰਜ ਸਾਲ ਦੇ ਵਿੱਚ ਜਮਾਂ ਹੀ ਫੇਲ ਹੋ ਜਾਂਦਾ ਤੇ ਉਹਨੂੰ ਜ਼ਮੀਨ ਵੇਚਣੀ ਪੈ ਜਾਂਦੀ ਹੈ। ਉਹਦੇ ਕਾਰਨ ਕੀ ਨੇ? ਸਭ ਤੋਂ ਵੱਡਾ ਕਾਰਨ ਮੈਂ ਅੱਜ ਤੱਕ ਕਦੇ ਬੋਲਿਆ ਨਹੀਂ ਸੀ। ਕਾਰਨ ਕੀ ਆ? ਆਪਣੀ ਖੇਤੀ ਦਾ ਗਲਤ ਪੈਟਰਨ। ਮੈਂ ਇੱਕ ਵੀਡੀਓ 'ਚ ਬੋਲਿਆ ਸੀ ਵੀ ਯਾਰ ਜਿਹੜੀ ਠੇਕੇ ਤੇ ਲੋਕ ਜ਼ਮੀਨ ਲੈ ਲੈਂਦੇ ਨੇ, ਉਹ ਮੇਰੇ ਗਲ ਪੈਣ ਲੱਗ ਗਏ, ਤੂੰ ਠੇਕੇ ਤੋਂ ਲੈਣ ਤੋਂ। ਉਹ ਮੈਂ ਯਾਰ ਕਿਸੇ ਦੀ ਬਾਂਹ ਫੜਨਾ? ਮੈਂ ਕਿਹਾ ਸੀ ਵੀ ਸੌ ਕਿੱਲਾ ਠੇਕੇ ਤੇ ਲੈ ਲਿਆ, ਢਾਈ ਕਿੱਲੇ ਲੋਕਾਂ ਕੋ ਮਾਲਕੀ ਆ, ਵੀਹ ਪੱਚੀ ਜ਼ਿਮੀਦਾਰ ਡਿਸਨਫਰੈਂਚਾਈਜ਼ ਕਰਤੇ ਖੇਤੀ ਚੋਂ। ਇਹ ਨਹੀਂ ਕਿ ਕੋਈ ਡੰਡਾ ਜਾਂ ਧੱਕਾ, ਦੇਣ ਵਾਲਾ ਦਿੰਦਾ, ਲੈਣ ਵਾਲਾ ਲੈਂਦਾ। ਪਰ ਆਪਾਂ ਨੇ ਹਮੇਸ਼ਾ ਉਹਨਾਂ ਕੰਟਰੀਆਂ ਦੀ ਰੀਸ ਕਰੀ ਜਿੱਥੇ ਪੰਜ ਪੰਜ ਹਜ਼ਾਰ ਕਿੱਲਾ ਲੋਕਾਂ ਕੋ, ਦਸ ਦਸ ਹਜ਼ਾਰ ਕਿੱਲਾ ਲੋਕਾਂ ਨੂੰ ਜ਼ਮੀਨ ਆਉਂਦੀ ਆ, ਯੂ ਐਸ ਤੇ ਆਸਟ੍ਰੇਲੀਆ। ਉਹਨਾਂ ਦੀਆਂ ਆਪਾਂ ਰੀਲਾਂ ਫੋਲੋ ਕਰੀਆਂ, ਉਹਨਾਂ ਦੇ ਆਪਾਂ ਬਰਵਾਡੋ ਤੇ ਫੁਕਰੀ ਕਲਚਰ ਨੂੰ ਫੋਲੋ ਕਰਿਆ। ਉਹਨਾਂ ਦੀ ਲੋੜ ਸੀ, ਆਪਾਂ ਉਹ ਫੁਕਰੀ ਫੋਲੋ ਕਰੀ। ਉਹਦੇ ਕਰਕੇ ਆਪਣਾ ਖੇਤੀ ਦਾ ਸਿਸਟਮ ਫੇਲ ਹੁੰਦਾ ਗਿਆ। ਹੁਣ ਹੋ ਕੀ ਰਿਹਾ? ਮੈਂ ਨਹੀਂ ਕਹਿੰਦਾ ਸਾਰੇ ਫੇਲ ਨੇ, ਬਹੁਤ ਹੱਦ ਤੱਕ ਜ਼ਿਮੀਂਦਾਰ ਥੱਲੇ ਨੂੰ ਕਿਉਂ ਜਾ ਰਿਹਾ? ਜਿੰਨੇ, ਮੈਂ ਦੁੱਖ ਨਾਲ ਕਹਿਣਾ ਪੈਂਦਾ, ਜਿੰਨੇ ਬਹੁਤੀ ਵੱਡੀ ਖੇਤੀ ਕਰ ਰਹੇ ਆ ਫਾਰਮਰ, ਰੱਜ ਕੇ ਕਰਜ਼ਾਈ ਨੇ ਵਿਚਾਰੇ, ਰੱਜ ਕੇ। ਪੈਟਰਨ ਗਲਤ ਕਿਵੇਂ ਆ? ਆਪਣੇ ਲੈਂਡ ਹੋਲਡਿੰਗ ਹੈਗੀ ਆ ਢਾਈ ਤੋਂ ਪੰਜ ਪੰਜ ਕਿੱਲੇ। ਆਪਾਂ ਨੂੰ ਕਿਹੜਾ ਪੈਟਰਨ ਚੁਣਨਾ ਚਾਹੀਦਾ ਸੀ? ਅੱਜ ਅੱਜ ਇਹ ਵੀ ਕੋਈ ਦੋ ਰਾਵਾਂ ਨਹੀਂ, ਬਹੁਤ ਫਾਰਮਰ ਉਹਨੂੰ ਚੁਣ ਕੇ ਆਪਦੇ ਬਲਬੂਤੇ ਤੇ, ਆਪਣੇ ਸਿਰ ਤੇ ਅੱਗੇ ਵੱਧ ਵੀ ਰਹੇ ਨੇ। ਕਿਹੜਾ ਪੈਟਰਨ ਆ? ਜਿੱਦਾਂ ਮੋਤੀ ਪੈਦਾ ਕਰਨੇ, ਐਕਸਟਰੀਮ ਵਧੀਆ ਕੁਆਲਿਟੀ ਦਾ ਸ਼ਹਿਦ ਪੈਦਾ ਕਰਨਾ, ਬਹੁਤ ਵਧੀਆ ਕੁਆਲਿਟੀ ਦੀ ਕੋਈ ਜਿਵੇਂ ਕਾਲੀ ਕਣਕ ਆ। ਆਪਾਂ ਨੂੰ ਕਹਿਣ ਤੋਂ ਭਾਵ ਉਹ ਕ੍ਰੌਪ ਵੱਲ ਜਾਣਾ ਪਊ ਜਿਹਦਾ ਚਾਰ ਚਾਰ ਗੁਣਾ ਭਾਅ ਹੈ ਮਾਰਕੀਟ 'ਚ। ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਲੋਕ ਚੰਗੀ ਚੀਜ਼ ਨੂੰ ਮਰਨ ਨੂੰ ਫਿਰਦੇ ਆ, ਇੰਨੀ ਲੋਕਾਂ 'ਚ ਮੰਗ ਆ। ਐਕਸਟਰੀਮ ਵਧੀਆ ਕੁਆਲਿਟੀ ਦੇ ਫਰੂਟ, ਐਕਸਟਰੀਮ ਵਧੀਆ ਕੁਆਲਿਟੀ ਦੇ ਆਪਾਂ ਨੂੰ ਰਾਈਸ, ਆਰਗੈਨਿਕ ਵੱਲ ਜਾਣਾ ਪਊ, ਬਹੁਤ ਵਧੀਆ ਕੁਆਲਿਟੀ ਦਾ ਗੰਨਾ, ਜਾਂ ਉਹ ਮੰਨ ਲਓ ਕ੍ਰੌਪਸ ਆਪਾਂ ਚੁਣਨੀਆਂ ਸੀ ਜਿਨ੍ਹਾਂ 'ਚ ਕੋਈ ਮੈਡੀਸਨ ਵੈਲਿਊਜ਼ ਨੇ, ਜਿਵੇਂ ਆਹ ਅਕਰਕਰਾ ਹੋ ਗਿਆ, ਆਹ ਤੁਹਾਡੇ ਆ ਜਿੰਨੇ ਵੀ ਬੰਦੇ ਦੀ ਉਹ ਉਹਨੂੰ ਤਾਕਤ ਨੂੰ ਵਧਾਉਣ ਵਾਲੇ ਪ੍ਰੋਡਕਟ ਨੇ, ਮੂਸਲੀ ਆ, ਅਕਰਕਰਾ, ਫਲਾਣਾ, ਕੌਚ ਬੀਜ ਨੇ। ਕਦੇ ਸੁਣਿਆ ਪੰਜਾਬ 'ਚ ਤੁਸੀਂ ਵੀ ਕਿਸੇ ਨੇ ਬੀਜੇ ਲਾਏ ਹੋਣ? ਆਪਾਂ ਨੂੰ ਪੈਟਰਨ ਨੇ ਆਪਾਂ ਨੇ ਉਹ ਚੁਣਨਾ ਸੀ ਜਿਹੜੇ ਪੈਟਰਨ ਦੇ ਵਿੱਚੋਂ ਢਾਈ ਤੋਂ ਪੰਜ ਕਿੱਲਿਆਂ ਵਾਲਾ ਜ਼ਿਮੀਂਦਾਰ ਵੀ ਸਾਲ ਦਾ ਪੰਦਰਾਂ ਲੱਖ ਬਣਾਉਂਦਾ। ਜਿਵੇਂ ਫੁੱਲਾਂ ਦੀ ਖੇਤੀ ਕਹਿ ਲਓ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਮੈਨੂੰ ਜਿੰਨੀਆਂ ਮਰਜ਼ੀ ਜਿਹਨੇ ਗਾਲਾਂ ਕੱਢਣੀਆਂ ਨੇ ਕੱਢੀ ਜਾਵੇ, ਪਰ ਬਹੁਤ ਜ਼ਿਮੀਂਦਾਰ ਨੇ ਜਿਹੜੇ ਇਦਾਂ ਦੀਆਂ ਚੀਜ਼ਾਂ ਦੇ ਵਿੱਚ ਕਾਮਯਾਬ ਨੇ। ਕਿਸੇ ਨੇ ਫਿਸ਼ਰੀ, ਹੁਣ ਤੁਸੀਂ ਫਿਸ਼ਰੀ ਆ, ਫਿਸ਼ਰੀ ਕਿਉਂ ਫਲਰਿਸ਼ ਕਰ ਰਹੀ ਆ? ਬਹੁਤ ਫਿਸ਼ ਫਾਰਮ ਕਾਮਯਾਬ ਨੇ। ਆਪਣੇ ਪੰਜਾਬ ਦੇ ਵਿੱਚ ਖੇਤੀ ਉਹ ਕਾਮਯਾਬ ਹੋਊਗੀ ਜਿਹੜੀ ਥੋੜੇ ਰਕਬੇ ਦੇ ਵਿੱਚੋਂ ਕੁਆਲਿਟੀ ਵਾਲਾ ਮਹਿੰਗਾ ਫੂਡ ਆਪਾਂ ਨੂੰ ਜਾਂ ਗ੍ਰੇਨ ਆਪਾਂ ਨੂੰ ਕੱਢ ਕੇ ਦੇਵੇ। ਅਦਰਵਾਈਜ਼ ਮੈਂ ਲਿਖ ਕੇ ਦਿੰਦਾ, ਜ਼ੋਰ ਲਾ ਲਓ ਜਿਹਨੇ ਲਾਉਣਾ, ਕਦੇ ਕਾਮਯਾਬ ਨਹੀਂ ਹੁੰਦੇ। ਕਿੰਨੇ ਕੁ ਬੰਦੇ ਕਰ ਲੈਣਗੇ ਯਾਰ? ਕੀ ਜ਼ਮੀਨ ਕੀ ਹੈ ਪੰਜਾਬ 'ਚ? ਕਦੇ ਆਪਾਂ ਜ਼ਮੀਨ ਦਾ ਹਿਸਾਬ ਲਾਇਆ ਵੀ ਪੰਜਾਬ 'ਚ ਜ਼ਮੀਨ ਕੀ ਹੈ? ਇੱਕ ਮੁੰਡਾ, ਸੱਤਰ ਅੱਸੀ ਫੀਸਦ ਮੁੰਡੇ ਢਾਈ ਏਕੜ ਤੋਂ ਥੱਲੇ ਦੇ ਮਾਲਕ ਨੇ। ਕਿੰਨੀ ਕੁ ਕਿਹਦੀ ਕਿਹਦੀ ਠੇਕੇ ਤੇ ਲੈ ਕੇ ਇਕੱਠੀ ਕਰ ਲਓਗੇ? ਆਪਣੇ ਉਹ ਪੈਟਰਨ ਕਾਮਯਾਬ ਹੀ ਨਹੀਂ ਹੋ ਸਕਦਾ, ਨਾ ਆਪਣੇ ਉਹ ਚੱਲ ਸਕਦਾ, ਚਾਹੇ ਜਿੰਨਾ ਜ਼ੋਰ ਲਾਉਣਾ ਜਿਹਨੇ ਲਾ ਲਵੇ, ਮੁੜ ਘੁੜ ਕੇ ਬੋਤੀ ਬੋਹੜ ਹੇਠ। ਅਗਲੀ ਗੱਲ ਆ ਗਈ ਇੰਸ਼ੋਰੈਂਸ ਸੈਕਟਰ।
ਜ਼ਿਮੀਂਦਾਰ ਆ, ਪੰਜਾਹ ਕਿੱਲਿਆਂ ਦੀ ਖੇਤੀ ਕਰਦਾ ਹੁੰਦਾ, ਪੰਜਾਹ ਲੱਖ ਦੀ ਫੋਰਚੂਨਰ ਵੀ ਉਹਦੇ ਘਰੇ ਖੜੀ ਹੁੰਦੀ ਆ, ਉਹਦੀ ਇੰਸ਼ੋਰੈਂਸ ਕਰਾਊਗਾ ਢਾਈ ਲੱਖ ਰੁਪਈਆ ਲਾ ਕੇ। ਜਿਹੜਾ ਤੁਹਾਡਾ ਪੰਜਾਹ ਲੱਖ ਰੁਪਈਆ ਆਲੂ ਕ੍ਰੌਪਸ ਹੋਰ ਪਈਆਂ ਨੇ, ਉਹਦੀ ਕੌਣ ਕਰਾਊਗਾ? ਮੈਂ ਕਹਿੰਦਾ ਠੀਕ ਆਪਾਂ ਸਮਰੱਥ ਨਹੀਂ ਜ਼ਿਆਦਾ, ਫਿਰ ਆਪਾਂ ਗੱਡੀਆਂ ਦੀ ਵੀ ਨਾ ਕਰਾਈਏ। ਕਦੇ ਛੱਡਦੇ ਆਪਾਂ ਗੱਡੀ ਨੂੰ? ਨਹੀਂ ਛੱਡਦੇ। ਕਦੇ ਆਪਾਂ ਨੇ ਗਵਰਨਮੈਂਟ ਮੂਹਰੇ ਮੰਗ ਰੱਖੀ ਵੀ ਪੱਚੀ ਪਰਸੈਂਟ ਪਾਉਂਦੇ ਆ ਅਸੀਂ, ਪਝੱਤਰ ਪਰਸੈਂਟ ਗਵਰਨਮੈਂਟ ਪਾਵੇ, ਘੱਟੋ ਘੱਟ ਸਾਨੂੰ ਯਾਰ ਸੋਸ਼ਲ ਸਿਕਿਉਰਿਟੀ ਤਾਂ ਦਿਓ, ਸਾਨੂੰ ਇੰਸ਼ੋਰੈਂਸ ਦਿਓ। ਆਪਾਂ ਉਹ ਚੋਂ ਵੱਡੀ ਮਾਰ ਖਾਧੀ ਆ। ਹੁਣ ਆਲੂ ਵਾਲਿਆਂ ਨਾਲ ਕੀ ਹੁੰਦਾ? ਪੰਜ ਸਾਲਾਂ ਦੀ ਆਰ ਓ ਆਈ ਕੱਢ ਲਓ। ਪਹਿਲਾਂ ਤਾਂ ਆਪਾਂ ਆਰ ਓ ਆਈ ਉਹ ਸਾਲ ਦੀ ਕੱਢਦੇ ਹਾਂ। ਪੰਜ ਸਾਲਾਂ 'ਚ ਆਲੂ ਚਾਰ ਸਾਲ ਮਾੜਾ ਰਹਿੰਦਾ, ਇੱਕ ਸਾਲ ਬਹੁਤ ਪੈਸੇ ਕਮਾ ਲੈਂਦਾ, ਚਾਰੇ ਸਾਲਾਂ ਦੇ ਲੈ ਵੜਦਾ। ਕਿਉਂ ਲੈ ਵੜਦਾ? ਕੋਈ ਇੰਸ਼ੋਰੈਂਸ ਸੈਕਟਰ ਹੈ ਨਹੀਂਗਾ ਆਪਣੇ ਕੋਲ। ਇਹ ਮੇਨ ਜ਼ਰੂਰੀ ਚੀਜ਼ ਆ, ਚਾਹੇ ਆਪਾਂ ਆਪਣੇ ਪੈਰਾਂ ਤੇ ਕਰੀਏ, ਚਾਹੇ ਆਪਾਂ ਦੂਏ ਲੋਟ ਕਰੀਏ। ਹੁਣ ਆਪਾਂ ਕਾਰੋਬਾਰਾਂ ਦੀ ਲਾ ਲਓ, ਕਿਸੇ ਦੀ ਕੋਈ ਟ੍ਰੇਡ ਆ, ਕਿਸੇ ਦੀ ਕੋਈ ਏਜੰਸੀ ਆ, ਕਿਸੇ ਦੀ ਕੋਈ ਡੀਲਰਸ਼ਿਪ ਆ, ਦੋ ਦੋ ਢਾਈ ਢਾਈ ਕਰੋੜ ਦੀ ਜਾਂ ਅੱਸੀ ਲੱਖ ਦੀ ਉਹਨਾਂ ਨੇ ਇੰਸ਼ੋਰੈਂਸ ਕਰਾਈ ਹੁੰਦੀ ਆ, ਜਾਂ ਅੱਗ ਲੱਗ ਜਾਵੇ ਜਾਂ ਕੋਈ ਸਟਾਕ ਸੜ ਗਿਆ, ਉਹ ਨਹੀਂ ਕਰਾਉਂਦੇ ਆ। ਕਿੰਨੇ ਕੁ ਦੀ ਹੁੰਦੀ ਆ? ਸੱਤਰ ਲੱਖ ਦੀ ਇੰਸ਼ੋਰੈਂਸ ਮੇਰ ਮੈਂ ਕਰਾਈ ਹੋਈ ਸੀ ਕੁੱਲ ਸੱਤ ਹਜ਼ਾਰ ਪਝੱਤਰ ਸੌ ਦੀ। ਜੇ ਕਾਰਾਂ ਦੀਆਂ ਕੰਪਨੀਆਂ ਹੋਰ ਇੰਨੀ ਇੰਸ਼ੋਰੈਂਸ ਸੈਕਟਰ ਸਰਵਾਈਵ ਕਰ ਸਕਦਾ, ਖੇਤੀ ਤੋਂ ਨਹੀਂ ਉਹ ਬਿਜ਼ਨਸ ਚੱਲ ਸਕਦਾ? ਇੰਸ਼ੋਰੈਂਸ ਕੰਪਨੀਆਂ ਸਰਵਾਈਵ ਕਰਨਗੀਆਂ ਜੇ ਆਪਾਂ ਉਹਦੀ ਡਿਮਾਂਡ ਕਰਾਂਗੇ। ਆਪਾਂ ਕਦੇ ਡਿਮਾਂਡ ਹੀ ਨਹੀਂ ਕਰੀ। ਜਿੰਨਾ ਚਿਰ ਪੰਜਾਬ 'ਚ ਇੰਸ਼ੋਰੈਂਸ ਸੈਕਟਰ ਨਹੀਂ ਆਉਂਦਾ, ਜਿੰਨੀਆਂ ਮਰਜ਼ੀ ਜ਼ਮੀਨਾਂ ਠੇਕੇ ਤੇ ਲਈ ਜਾਓ, ਕਦੇ ਆਪਾਂ ਪੈਰ ਨਹੀਂ ਲਾ ਸਕਦੇ, ਹਨਾ? ਹੁਣ ਆਪਾਂ ਨੂੰ ਬਿੱਲ ਮਾਫ ਨੇ, ਬਿਜਲੀ ਆਪਾਂ ਫ੍ਰੀ ਆ, ਘੱਟੋ ਘੱਟ ਯਾਰ ਆਪਾਂ ਜਿੰਨੇ ਕੁ ਆਪਾਂ ਨੂੰ ਬਿੱਲ ਮਾਫ ਨੇ, ਆਪਾਂ ਉਹਦੇ ਹੀ ਪੈਸੇ ਕੱਢ ਲਓ ਪਰ ਪਾਵਰ, ਉਹਦੇ ਪੈਸੇ ਕੱਢ ਕੇ ਆਪਾਂ ਆਪਣੀ ਇੰਸ਼ੋਰੈਂਸ ਸੈਕਟਰ ਕੋਈ ਸ਼ੁਰੂ ਕਰ ਲਓ। ਕਿਉਂ ਨਹੀਂ ਹੋ ਸਕਦਾ? ਸਾਰਾ ਕੁਝ ਹੋ ਸਕਦਾ ਜੇ ਆਪਾਂ ਗਵਰਨਮੈਂਟ ਤੋਂ ਡਿਮਾਂਡ ਕਰਾਂਗੇ। ਕਿਉਂ ਨਹੀਂ ਕਰਨਗੇ? ਆਪਾਂ ਕਰਕੇ ਤਾਂ ਦੇਖੋ। ਆਪਾਂ ਉਹਦੇ ਤੋਂ ਵੱਡੀ ਮਾਰ ਖਾ ਰਹੇ ਹਾਂ। ਤੀਜੀ ਸਭ ਤੋਂ ਵੱਡੀ ਗੱਲ ਲਾ ਲਓ ਵੀ ਆਪਾਂ ਲੁਕਾਈ ਨੂੰ ਮਾਰ ਕੇ ਅੱਗੇ ਵਧਣਾ ਯਾਰ, ਕਿੰਨਾ ਕੁ ਚਿਰ ਬਦਲਾਂਗੇ? ਪੀ ਏ ਯੂ ਹੁਣ ਦਾ ਮੈਨੂੰ ਪਤਾ ਨਹੀਂ, ਛੇ ਮਹੀਨੇ ਬਾਅਦ ਇੱਕ ਰਸਾਲਾ ਛਾਪਦਾ ਹੁੰਦਾ ਸੀ, ਜਿਹਦੇ 'ਚੋਂ ਦੱਸਦੇ ਸੀ ਕਿੰਨਾ ਪੈਸਟੀਸਾਈਡ ਪਾਉਣਾ, ਕਿੰਨਾ ਯੂਰੀਆ ਪਾਉਣਾ, ਕਿੰਨਾ ਡੀ ਏ ਪੀ ਪਾਉਣਾ, ਆਪਣੀ ਸੋਇਲ ਨੂੰ ਹੈਲਦੀ ਕਿਵੇਂ ਰੱਖਣਾ, ਤਾਂ ਉਮਰ ਤੁਸੀਂ ਇਹ ਖੇਤੀ ਕਿਵੇਂ ਕਰ ਸਕਦੇ ਹੋ। ਆਪਾਂ ਤਾਂ ਯਾਰ ਐਂ ਸੋਚਣ ਲੱਗ ਗਏ ਵੀ ਕੱਲ ਕੱਲ ਅੱਜ ਦਾ ਦੇਖ ਲਓ, ਕੱਲ ਨੂੰ ਦੇਖਾਂਗੇ। ਮਿੱਟੀ ਰੋਗੀ ਕਰ ਲਈ, ਪਾਣੀ ਖਤਮ ਕਰ ਲੈਣਾ, ਹਵਾ ਖਤਮ ਕਰ ਲੈਣੀ ਆ। ਆਪਾਂ ਉਹਨੂੰ ਇਗਨੋਰ ਕਰਿਆ, ਅੰਨ੍ਹੇਵਾਹ ਕੁਦਰਤ ਨੂੰ ਮਾਰ ਕੇ ਆਪਾਂ ਕਾਮਯਾਬ ਹੋ ਸਕਦੇ ਹਾਂ? ਮੈਨੂੰ ਦੱਸੋ। ਆਪਾਂ ਖੇਤੀ ਕੀਤੀ ਤਾਂ ਆਪਾਂ ਇੱਥੇ ਆ ਖੜੇ। ਕੁਦਰਤ ਨੂੰ ਮਾਰ ਕੇ, ਜਿਹੜਾ ਆਪਣਾ ਧਰਮ ਦਾ ਸਿਧਾਂਤ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਨੂੰ ਮਾਰ ਕੇ ਆਪਾਂ ਅੱਗੇ ਵੱਧ ਜਾਂਗੇ। ਫਿਰ ਆਪਾਂ ਨਾਲੇ ਕਹਿੰਦੇ ਆ ਵੀ ਗੁਰਬਾਣੀ ਤੋਂ ਕੋਈ ਵੱਡਾ ਹੋ ਨਹੀਂ ਸਕਦਾ। ਆਪਾਂ ਗੁਰਬਾਣੀ ਦੇ ਜਿਹੜੇ ਐਡੇ ਸ਼ਬਦ ਨੇ, ਐਡੇ ਪਵਿੱਤਰ, ਉਹਨਾਂ ਨੂੰ ਵਾਇਲੇਟ ਕਰਕੇ ਆਪਾਂ ਅੱਗੇ ਵੱਧ ਜਾਂਗੇ? ਤੁਹਾਡਾ ਭੁਲੇਖਾ ਮਤ ਖਿਆਲ ਕਰੇ ਕੋਈ, ਮੈਂ ਲਿਖ ਕੇ ਦਿੰਦਾ, ਕਦੇ ਨਹੀਂ ਅੱਗੇ ਵੱਧ ਸਕਦੇ। ਇੱਕ ਨਾ ਇੱਕ ਦਿਨ ਆਊ, ਆਪਾਂ ਜਮੀ ਕਲੈਪਸ ਕਰ ਜਾਂਗੇ। ਮਿੱਟੀ ਖਰਾਬ ਕਰ ਲਈ ਆਪਾਂ ਨੇ, ਹਨਾ? ਭੁੱਖ ਇੰਨੀ ਵੱਧ ਗਈ, ਇਹ ਦੇਖ ਲਿਆ ਵੀ ਬਾਦਲ ਕੇ ਇੰਨਾ ਵੱਧ ਰਹੇ ਨੇ, ਅਮਰਿੰਦਰ ਹੋਣੀ ਇੰਨਾ ਵੱਧ ਰਹੇ ਨੇ, ਉਹ ਲੁੱਟ ਮਾਰ ਕਰ ਰਹੇ ਨੇ, ਆਪਾਂ ਕਿਉਂ ਨਾ ਕਾਹਤੇ ਪਿੱਛੇ ਰਹੀਏ? ਇਹ ਵੀ ਦਿੱਕਤ ਆਈ। ਇਸੇ ਕਰਕੇ ਇਸੇ ਕਰਕੇ ਚਾਰ ਕੁ ਛਿੱਟਾਂ ਪਈਆਂ ਸੀ, ਜ਼ਿਮੀਂਦਾਰਾਂ ਦੇ ਸਾਹ ਉੱਪਰ ਚੜ੍ਹ ਗਏ। ਕਿਉਂ ਚੜ੍ਹ ਗਏ?
ਨਾ ਤਾਂ ਆਪਣੇ 'ਚ ਜਾਨ ਆ, ਨਾ ਆਪਣਾ ਕੋਈ ਇੰਸ਼ੋਰੈਂਸ ਸੈਕਟਰ ਆ, ਨਾ ਆਪਣੇ ਕੋਈ ਰਿਜ਼ਰਵ ਪੈਸਾ ਹੈ, ਹਨਾ, ਕੁਛ ਵੀ ਨਹੀਂ। ਕਿਉਂ ਆਪਾਂ ਪੁਰਾਣੇ ਸਿਸਟਮ ਨੂੰ ਭੁੱਲ ਗਏ? ਆਪਣੇ ਬਜ਼ੁਰਗ ਭੜੋਲੇ ਭਰ ਕੇ ਰੱਖਦੇ ਹੁੰਦੇ ਸੀ। ਕਦੇ ਆਪਾਂ ਕੋਈ ਚੀਜ਼ ਰਿਜ਼ਰਵ ਰੱਖਣੀ ਚਾਹੀ? ਕਦੇ ਨਹੀਂ ਰਿਜ਼ਰਵ ਰੱਖਣੀ ਚਾਹੀ। ਕਦੇ ਆਪਾਂ ਇਹ ਵੀ ਨਹੀਂ ਸੋਚਿਆ ਕਿ ਮਾੜੇ ਟਾਈਮ ਲਈ, ਬਿਮਾਰੀ ਲਈ, ਕੋਈ ਐਜੂਕੇਸ਼ਨ ਲਈ, ਕੋਈ ਫਸਲ ਧੋਖਾ ਦੇ ਜਾਵੇ, ਆਪਾਂ ਉਹਦੇ ਲਈ ਕੋਈ ਰਿਜ਼ਰਵ ਰੱਖੀਏ। ਆਪਾਂ ਆਪਣੇ ਪੱਧਰ ਤੇ ਜ਼ਿਮੀਂਦਾਰ ਭਾਈਚਾਰਾ ਇਕੱਠੇ ਹੋ ਕੇ ਕੋਈ ਇਦਾਂ ਦੀ ਐਫਰਟ ਕਰੀਏ। ਆਪਾਂ ਕਰਦਾ ਯਾਰ, ਕੋਈ ਕਰਦਾ ਨਹੀਂ। ਲੱਕ ਪਿੱਟੀ ਜਾਓ ਤੁਸੀਂ ਸਰਕਾਰ ਨੂੰ, ਇਹੀ ਰੋਣਾ ਰਹਿਣਾ ਜਿਹੜਾ ਮੈਂ ਰੋ ਰਿਹਾ। ਇਹਦਾ ਸੋਲਿਊਸ਼ਨ ਕਦੇ ਨਹੀਂ ਨਿਕਲੂਗਾ ਜਿੰਨਾ ਚਿਰ ਆਪਾਂ ਆਪਣੇ ਧਰਮ ਦਾ ਸਿਧਾਂਤ ਨਹੀਂ ਫੋਲੋ ਕਰਦੇ, ਆਪਾਂ ਇਹਨਾਂ ਚੀਜ਼ਾਂ ਨੂੰ ਸੋਚਦੇ ਨਹੀਂ, ਵਿਚਾਰਦੇ ਨਹੀਂ, ਕੁਦਰਤ ਨੂੰ ਨਹੀਂ ਆਪਾਂ ਨੇੜੇ ਲਾਉਂਦੇ, ਉਨਾ ਚਿਰ ਆਪਣਾ ਕਦੇ ਕੋਈ ਹੱਲ ਨਹੀਂ ਹੋਣਾ। ਮੈਂ ਜਿਵੇਂ ਪਹਿਲਾਂ ਵੀ ਤੁਹਾਨੂੰ ਮੁੱਢ 'ਚ ਗੱਲ ਕਰੀ ਆ, ਦੇਖੋ ਡੀਜ਼ਲ ਪੈਟਰੋਲ ਵੀ ਰਿਜ਼ਰਵ ਰੱਖਿਆ ਜਾਂਦਾ। ਹੁਣ ਚਾਈਨਾ ਕੋਲ ਟ੍ਰੈਜਰੀ ਪਾਉਂਡ ਨੇ ਯੂ ਐਸ ਦੇ ਖਰੀਦੋ, ਜਰਮਨੀ ਕੋਲ ਪਏ ਨੇ, ਆਪਣੇ ਇੰਡੀਆ ਕੋਲ ਪਏ ਨੇ, ਕਿਉਂ ਨੇ? ਵੀ ਜੇ ਕੋਈ ਉੱਨੀ ਇੱਕੀ ਹੋ ਜਾਵੇ, ਕੋਈ ਮਾੜਾ ਸਮਾਂ ਆ ਜਾਵੇ, ਤਾਂ ਕਿ ਸਾਡਾ ਬੈਕਅਪ ਔਰ ਰਿਜ਼ਰਵ। ਫਾਰਮਰ ਦਾ ਬੈਕਅਪ ਕੀ ਆ? ਉਹ ਕਾਪੀਆਂ ਕੂਪੀਆਂ ਵਾਲੇ ਖਰਚੇ ਨੂੰ ਤਾਂ ਤੁਸੀਂ ਇੱਕ ਪਾਸੇ ਰੱਖ ਦਿਓ, ਜਿਹੜਾ ਕਹਿੰਦੇ ਪਚਾਸੀ ਹਜ਼ਾਰ ਠੇਕਾ, ਇੰਨਾ ਵਿਆਜ, ਇੰਨਾ ਖਰਚਾ, ਇੰਨੇ ਦਾ ਆ ਗਿਆ, ਇੰਨੇ ਦਾ ਆ ਆ ਗਿਆ, ਆਹ ਨਿਕਲਿਆ, ਉਹਨੂੰ ਤਾਂ ਤੁਸੀਂ ਛੱਡ ਦਿਓ। ਉਹ ਤਾਂ ਬਹੁਤ ਡੂੰਘਾਈ ਵਾਲੀ ਗੱਲ ਹੁੰਦੀ ਆ। ਪਹਿਲਾਂ ਤਾਂ ਆਪਾਂ ਜਿਹੜੀਆਂ ਬੇਸਿਕ ਅੰਨਿਆਂ ਨੂੰ ਦਿਖਣ ਵਾਲੀਆਂ ਆਪਣੀਆਂ ਗਲਤੀਆਂ ਨੇ, ਜਿਹੜਾ ਅੰਨਾ ਬੰਦਾ ਵੀ ਦੱਸ ਦਵੇ ਵੀ ਅੱਖਾਂ ਮੂਹਰੇ ਪਿਆ, ਪਹਿਲਾਂ ਉਹਨੂੰ ਤਾਂ ਫਿਕਸ ਕਰ ਲਓ। ਕਾਪੀਆਂ ਕੂਪੀਆਂ ਤੇ ਤਾਂ ਹਿਸਾਬ ਆਪਾਂ ਬਾਅਦ ਚ ਜਿੰਨਾ ਮਰਜ਼ੀ ਲਾਈ ਜਾਈਏ, ਉਹ ਤਾਂ ਬਹੁਤ ਦੂਰ ਵਾਲੀ ਗੱਲ ਆ। ਅਗਲੀ ਗੱਲ ਆ, ਆਪਾਂ ਆਰ ਓ ਆਈ ਕਿਵੇਂ ਕੱਢਦੇ ਆ, ਹਨਾ? ਇੱਕ ਸਾਲ ਦੀ, ਇੰਨੇ ਦੀ ਮੱਕੀ ਹੋ ਗਈ, ਇੰਨੇ ਦੇ ਆਲੂ ਹੋ ਗਏ, ਇੰਨੇ ਦੀ ਕਣਕ ਹੋ, ਚੱਕ ਦੇ ਠੇਕੇ ਨੂੰ ਸਾਲੇ ਨੂੰ। ਆਰ ਓ ਆਈ ਨਿਕਲਦੀ ਹੁੰਦੀ ਆ ਪੰਜ ਸਾਲ ਦੀ, ਦਸ ਸਾਲ ਦੀ। ਪੰਜਾਂ ਸਾਲਾਂ 'ਚ ਆਪਾਂ ਕੀ ਵੱਟਿਆ, ਕੀ ਵੇਚਿਆ, ਕੀ ਕਮਾਇਆ, ਠੀਕ ਆ। ਲੋਕਾਂ ਦੇ ਮਗਰ ਲੱਗੀ ਜਾਣਾ, ਕੋਈ ਇੱਕ ਬੰਦਾ ਖੇਤੀ ਕਰਦਾ, ਉਹਦੇ ਜਿੱਡੇ ਜਿੱਡੇ ਟਰੈਕਟਰ ਕਰ ਲੈਣੇ ਨੇ। ਯਾਰ ਆਪਾਂ ਨੂੰ ਕੀ ਪਤਾ ਅਗਲੇ ਦਾ ਕੀ ਤਰੀਕਾ। ਕਿੰਨੇ ਗਵਰਨਮੈਂਟ ਅਫੀਸ਼ੀਅਲਸ ਨੇ ਜਿਹੜੇ ਖੇਤੀ ਇਸ ਕਰਕੇ ਕਰ ਰਹੇ ਨੇ ਕਿ ਪੇਮੈਂਟ ਨੂੰ, ਰਕਮ ਨੂੰ ਟੈਕਸ ਤੋਂ ਬਚਣ ਲਈ ਵੀ ਇਹਨੂੰ ਸੈਟਅਪ ਕਰ ਲਈਏ, ਇੰਨਾ ਪੈਸਾ ਕਮਾਇਆ ਵਾ ਲੋਕਾਂ ਦਾ। ਆਪਾਂ ਨੂੰ ਕੀ ਪਤਾ ਕੋਈ ਮੇਰੇ ਤੇਰੇ ਵਰਗਾ ਕੋਈ ਖੇਤੀ ਕਰ ਰਿਹਾ ਪੰਜ ਸੌ ਸੱਤ ਸੌ ਕਿੱਲੇ ਦੀ, ਉਹ ਕਿਸ ਹਿਸਾਬ ਨਾਲ ਕਰ ਰਿਹਾ, ਉਹਦੇ ਕੋਲ ਪੈਸਾ ਕਿੱਥੋਂ ਆ ਗਿਆ। ਮੇਰੀ ਤਾਂ ਇਹ ਸਮਝੋਂ ਹੀ ਬਾਹਰ ਆ ਪੈਟਰਨ, ਜਾਂ ਮੈਨੂੰ ਕੋਈ ਸਮਝਾ ਦੇਵੇ। ਜਿਹੜਾ ਬੰਦਾ ਪੰਜ ਸੌ ਕਿੱਲੇ ਦੀ ਖੇਤੀ ਕਰਦਾ ਹੈ, ਇੱਕ ਸੌ ਕਿੱਲੇ ਦਾ ਸੱਤਰ ਲੱਖ ਠੇਕਾ ਹੋ ਗਿਆ, ਸੱਤ ਪੰਜ ਪੈਂਤੀ, ਸਾਢੇ ਤਿੰਨ ਕਰੋੜ ਤਾਂ ਠੇਕਾ ਬਣਦਾ ਯਾਰ, ਕਿੱਥੋਂ ਆ ਜਾਊਗਾ? ਮੇਰੀ ਤਾਂ ਸਮਝ ਤੋਂ ਹੀ ਬਾਹਰ ਆ। ਤੁਸੀਂ ਪਹਿਲਾਂ ਆਪਾਂ ਤਾਂ ਆਪਦੇ ਵੱਲੋਂ ਤਾਂ ਹਿਸਾਬ ਕੱਢੋ ਵੀ ਇੰਨਾ ਪੈਸਾ ਆਊਗਾ ਕਿੱਥੋਂ ਆਪਣੇ ਕੋਲ, ਇੰਨੀ ਮਸ਼ੀਨਰੀ ਕਿੱਥੋਂ ਆਊਗੀ। ਇਹ ਪੈਟਰਨ ਚਲੋ ਮੰਨ ਲਿਆ ਅਗਲਾ ਕਰਦਾ, ਬੜੀ ਵਧੀਆ ਗੱਲ ਆ ਯਾਰ, ਅਗਲਾ ਅਗਲਾ ਝਾਲ ਝੱਲਦਾ, ਅਗਲੇ 'ਚ ਗੁੱਲਾ, ਅਗਲੇ 'ਚ ਜਾਨ ਆ, ਝੱਲ ਰਿਹਾ, ਪਰ ਹਰੇਕ ਬੰਦਾ ਉਹ ਉੱਦਾਂ ਕਿਵੇਂ ਕਰ ਲੂਗਾ? ਇੰਨੀ ਤਾਂ ਪੰਜਾਬ 'ਚ ਜ਼ਮੀਨ ਹੀ ਨਹੀਂ ਯਾਰ। ਇੱਕ ਦੂਏ ਦੇ ਮਗਰ ਲੱਗ ਕੇ ਗੱਡੀਆਂ ਲਈ ਜਾਣੀਆਂ ਨੇ, ਟਰੈਕਟਰ ਲਈ ਜਾਣੇ ਨੇ, ਲੈਂਡ ਹੋਲਡਿੰਗ ਵਧਾਈ ਜਾਣੀ। ਲੈਂਡ ਹੋਲਡਿੰਗ ਨਾ ਵਧਾਓ, ਥੋੜ੍ਹੇ ਰਕਬੇ ਦੇ ਵਿੱਚੋਂ ਵੱਧ ਮੁੱਲ ਵਾਲੀ ਕ੍ਰੌਪ ਕੱਢਣ ਦੀ ਕੋਸ਼ਿਸ਼ ਕਰੋ।
ਮੇਰਾ ਜ਼ਰੂਰ ਇਹ ਮਨ ਕਰਦਾ ਹੁੰਦਾ ਮੈਂ ਕਣਕ ਵੀ ਕੋਈ ਇਦਾਂ ਦੀ ਵੈਰਾਈਟੀ ਲੱਭੀ ਹੈ ਜਿਹੜੀ ਸਾਲੀ ਪੰਜ ਕਿੱਲਿਆਂ ਚੋਂ ਹੀ ਆਪਣੀ ਪੱਚੀ ਕਿੱਲਿਆਂ ਜਿੰਨੀ ਫਸਲ ਹੋ ਜਾਵੇ, ਚਾਹੇ ਉਹਦੀ ਕੁਆਲਿਟੀ ਇੰਨੀ ਵਧੀਆ ਹੋਵੇ, ਚਾਹੇ ਉਹਦੀ ਬਾਹਰ ਕੋਈ ਡਿਮਾਂਡ ਹੋਵੇ। ਡਿਮਾਂਡ ਤਾਂ ਇੱਥੇ ਹੀ ਬਹੁਤ ਆ, ਚੰਡੀਗੜ੍ਹ 'ਚ, ਬੰਬੇ 'ਚ, ਦਿੱਲੀ 'ਚ ਬਥੇਰੇ ਅਮੀਰ ਲੋਕ ਬੈਠੇ ਨੇ ਜਿਹੜੇ ਕਹਿੰਦੇ ਸਾਨੂੰ ਚੰਗੀ ਚੀਜ਼ ਦੇ ਦਿਓ, ਖੋਹ ਖੋਹ ਲੈ ਜਾਣਗੇ ਤੁਹਾਡੇ ਕੋਲੋਂ। ਆਪਾਂ ਨੂੰ ਇਸ ਪੈਟਰਨ ਵੱਲ ਜਾਣਾ ਚਾਹੀਦਾ। ਮੇਰੀ ਤਾਂ ਇੰਨੀ ਕੁ ਕੋਸ਼ਿਸ਼ ਆ, ਮੈਨੂੰ ਨਾ ਕੱਢਿਓ ਮੇਰਾ ਭਰਾ ਗਾਲਾਂ, ਮੈਂ ਚੰਗਾ ਲੱਗਦਾ ਮੈਨੂੰ ਸੁਣ ਲਿਆ ਕਰੋ, ਨਹੀਂ ਆ ਬਹੁਤ ਚੰਗ, ਮੇਰੇ ਨਾਲ ਸਾਰੇ ਚੰਗੇ ਨੇ, ਮੇਰਾ ਤਾਂ ਆਪਣਾ ਪੁਆਇੰਟ ਆਫ View ਆ, ਠੀਕ ਆ। ਨਾ ਮੈਂ ਕਹਿੰਦਾ ਮੇਰੀ ਕੋਈ ਦੇਣ ਆ, ਨਾ ਮੈਂ ਦੇਣ ਦੇਣ ਜੋਗਾ, ਨਾ ਮੇਰੇ ਚੋਂ ਉਨੀ ਕੁ ਕੋਈ ਕਾਣਾ ਵੀ ਮੈਂ ਬਹੁਤ ਅਮੀਰ, ਮੈਂ ਬਹੁਤ ਵੱਡਾ ਲੈਂਡਲੋਰਡ ਆ, ਤੁਹਾਡੇ ਵਰਗਾ ਮਾਤੜ ਮੈਂ ਆ, ਹੈਂਡ ਟੂ ਮਾਊਥ। ਪਰ ਮੈਂ ਇਹ ਕਹਿਣਾ ਵੀ ਆਪਾਂ ਇਹਨਾਂ ਚੀਜ਼ਾਂ ਵੱਲ ਨੂੰ ਵਿਚਾਰੀਏ, ਆਪਾਂ ਸੋਚੀਏ ਬਹਿ ਕੇ ਕਿ ਇਹ ਚੀਜ਼ ਆਪਾਂ ਇੱਕਣ ਕਿੰਨਾ ਕੁ ਚਿਰ ਚਲਾ ਲਾਂਗੇ, ਬਹੁਤੀ ਲੰਬੀ ਨਹੀਂ ਚੱਲਦੀ, ਇੱਕਦਮ ਹੀ ਕਲੈਪਸ ਕਰ ਜਾਣਾ ਫਿਰ ਚੀਜ਼ ਨੇ, ਠੀਕ ਹੈ ਜੀ। ਸੋ ਮੇਰਾ ਖਿਆਲ ਹੈ ਇਹ ਕੋਸ਼ਿਸ਼ ਕਰੀ ਆ ਮੈਂ ਤਾਂ, ਨਹੀਂ ਚੰਗੀ ਲੱਗਦੀ ਆ ਦੇਖ ਲਿਓ, ਨਹੀਂ ਚੰਗੀ ਲੱਗਦੀ ਨਾ ਦੇਖਿਓ। ਸਤਿ ਸ਼੍ਰੀ ਅਕਾਲ।